ਮਾਮਲਾ ਕੀ ਹੋਇਆ ਤੁਹਾਡੇ ਸਰ ਇਹ ਰੇਡ ਅੱਜ ਮੇਰੇ ਘਰ ਪਿੰਡ ਮਲਵਾਲ ਜਰੀਦ ਵਿਖੇ ਹੋਈ ਏ ਤੇ ਸਾਰੇ ਇਨਵੈਸਟੀਗੇਸ਼ਨ ਦਾ ਹੀ ਪਾਰਟ ਏ ਤੇ ਉਹਨਾਂ ਨੇ ਘਰ ਦੇ ਵਿੱਚ ਸਾਰੇ ਤਲਾਸ਼ੀ ਲਈਏ ਤੇ ਮੇਰਾ ਫੋਨ ਵੀ ਚੈੱਕ ਕੀਤਾ ਸਾਰਾ ਫੋਨ ਬਕਾਇਦਾ ਨਾਲ ਲੱਗੇ ਨੇ ਤੇ ਹੋਰ ਮੇਰਾ ਲੈਪਟਾਪ ਵਗੈਰਾ ਵੀ ਚੈੱਕ ਕੀਤਾ ਤੇ ਸੀਸੀਟੀਵੀ ਵਗੈਰਾ ਘਰ ਦੇ ਚੈੱਕ ਕੀਤੇ ਨੇ ਤੇ ਕੁਝ ਉਹਨਾਂ ਨੂੰ ਮਿਲਿਆ ਨਹੀਂ ਬਟ ਉਹ ਕਹਿੰਦੇ ਸਾਡੇ ਕੋਲ ਕੋਈ ਇਨਪੁਟ ਹੈ ਤੁਹਾਡਾ ਤੇ ਬਾਕੀ ਹੁਣ ਕਹਿੰਦੇ ਇਨਵੈਸਟੀਗੇਸ਼ਨ ਦਾ ਪਾਰਟ ਏ ਤੇ ਕਰਕੇ ਤੁਹਾਨੂੰ ਇਨਵੈਸਟੀਗੇਸ਼ਨ ਫਿਰ ਪ੍ਰੋਪਰ ਦੱਸ ਦਾਂਗੇ ਕੀ ਮਸਲਾ ਹੈ ਕੀ ਕੀ ਮਤਲਬ ਕਹਿ ਰਹੇ ਹੋ ਕਿ ਸੀ ਕਿ ਇਹ ਅਲਿਗੇਸ਼ਨ ਸੀਗੇ ਕਿੰਨੇ ਜੀ ਕਿ ਤੁਹਾਡੇ ਪਾਕਿਸਤਾਨ ਤੋਂ ਕਾਲ ਤੁਹਾਡੇ ਫੋਨ ਤੋਂ ਹੋਈ ਆ ਤੇ ਮੈਂ ਤਾਂ ਕਹਿਣਾ ਚਾਹ ਰਿਹਾ ਕਿ ਪਿਛਲੇ 5 ਸਾਲ ਤੋਂ ਕੋਈ ਮੈਂ ਆਪਣੇ ਫੋਨ ਤੋਂ ਕੋਈ ਕਾਲ ਪਾਕਿਸਤਾਨੀ ਕੀਤੀ ਤੇ ਨਾ ਕੋਈ ਮੈਂ ਪਾਕਿਸਤਾਨ ਗਿਆ ਨਾ ਮੇਰੀ ਫੈਮਿਲੀ ਚ ਕੋਈ ਪਿਛਲੇ 5 ਸਾਲ ਤੋਂ ਪਾਕਿਸਤਾਨ ਗਿਆ 2019 ਦੇ ਵਿੱਚ 2019 ਦੇ ਵਿੱਚ ਪਾਕਿਸਤਾਨ ਗਿਆ ਸੀ ਮੇਰੇ ਫਾਦਰ ਸਾਹਿਬ ਨਵੰਬਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਨਮਤੀ ਤੇ ਨਾਨਕ ਪਾਕਿਸਤਾਨ ਲਾਹੌਰ ਗਏ ਸੀਗੇ ਉਸ ਤੋਂ ਬਾਅਦ ਨਹੀਂ ਕੋਈ ਗਿਆ ਤੇ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਲੇਟੈਸਟ ਇਨਪੁਟ ਮਿਲਿਆ ਜਾਂ ਕੀ ਇਹਨਾਂ ਨੂੰ ਗਲਤਫਹਿਮੀ ਹੋਈ ਆ ਤੇ ਉਹ ਇਨਵੈਸਟੀਗੇਸ਼ਨ ਕਰਕੇ ਦੱਸ ਦੇਣਗੇ ਕੀ ਸਰਮੈਗ੍ਰੀ ਕੀ ਹੈਗਾ ਸੀ ਗੱਲ ਅੱਜ ਸਵੇਰ ਦੀ ਗੱਲ ਹੈ 5:30 ਵਜੇ ਮੇਰਾ ਮੇਰੀ ਬੈਲ ਮਾਰੀ ਮੈਂ ਬਾਹਰ ਆਇਆ ਤੇ ਦੇਖਿਆ 40 ਤੋਂ 50 ਆਦਮੀ ਸਿਵਲ ਦੇ ਔਰ ਕੁਝ ਪੰਜਾਬ ਦੇ ਪੁਲਿਸ ਦੇ ਮੁਲਾਜ਼ਮ ਆ ਕੇ ਮੇਰੇ ਬੂਹਾ ਖੋਲਿਆ ਮੈਨੂੰ ਕਹਿੰਦੇ ਹਾਂ ਜੀ ਤੁਸੀਂ ਸੰਦੀਪ ਕੌਣ ਹੈ ਮੈਂ ਵੀ ਮਨਦੀਪ ਮੇਰਾ ਭਤੀਜਾ ਹੈ ਉਹ ਪਿੰਡ ਰਿੰਦਾ ਬਲਵਾਲ ਤੇ ਉਹ ਕੀ ਕੰਮ ਕਰਦਾ ਮੈਂ ਉਹ ਤਾਜ ਰੈਸਟੋਰੈਂਟ ਚਲਾਉਂਦਾ ਤੇ ਕਿ ਤੁਸੀਂ ਕੀ ਕਰਦੇ ਹੋ ਮੈਂ ਮੈਂ ਸਿਟੀ ਰਿਜ਼ੋਰਟ ਚਲਾਉਣਾ ਤੇ ਤੇ ਮਨਦੀਪ ਕਿੱਥੇ ਮਿਲੇਗਾ ਮੈਂ ਮਨਦੀਪ ਘਰ ਮਿਲੇਗਾ ਮਨਦੀਪ ਤਾਂ ਮੇਰੇ ਕੋਲ ਰਹਿੰਦਾ ਨਹੀਂ ਤੇ ਉਹ ਕਹਿੰਦੇ ਜੋ ਸਿਟੀ ਰਿਜ਼ੋਰਟ ਦੇ ਮਾਲਕ ਉਹ ਨੇ ਮਹਿਜ ਮੈਂ ਆ ਕਹਿੰਦੇ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇਹਦਾ ਮਾਲਕ ਮਨਦੀਪ ਸਿੰਘ ਹੈ ਮੈਂ ਨਹੀਂ ਜੀ ਮਨਦੀਪ ਸਿੰਘ ਦਾ ਮਾਲਕ ਨਹੀਂ ਹੈ ਇਹਦਾ ਮਾਲਕ ਮੈਂ ਆ ਤੇ ਉਸ ਤੋਂ ਬਾਅਦ ਵੀ ਮੈਨੂੰ ਮੇਰੇ ਸਟਾਫ ਨੂੰ ਇਹਨਾਂ ਨੇ ਮੇਰੇ ਸਟਾਫ ਨੂੰ ਦੇ ਸਰ ਮੋਬਾਈਲ ਫੋਨ ਰੱਖ ਕੇ ਤੇ ਸਾਰੇ ਸਾਰੇ ਪੈਸ ਦੀ ਤਲਾਸ਼ੀ ਲਈ ਇਹਨਾਂ ਨੇ ਸਭ ਤਲਾਸ਼ੀ ਲੈ ਕੇ ਲੈਣ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ਮਨਦੀਪ ਦਾ ਰਿਜ਼ੋਰਟ ਨਹੀਂ ਹੈ ਤੇ ਇਹਨਾਂ ਨੇ ਫਿਰ ਵਾਸ ਮੈਨੂੰ ਕਹਿੰਦੇ ਵੀ ਸੌਰੀ ਸਾਨੂੰ ਗਲਤੀਪ੍ਰਫਿਸ਼ ਮਿਲੀ ਹੈ ਵੀ ਪਰ ਪਰ ਮਹ ਜੇ ਜੇ ਲੋੜ ਹੈ ਤੇ ਮੈਂ ਤੁਹਾਡੇ ਨਾਲ ਮਨਦੀਪ ਦੇ ਨਾਲ ਪਿੰਡ ਚਲੇ ਜਾਣਾ ਨਹੀਂ ਕੋਈ ਸਾਡੀ ਟੀਮ ਇੱਕ ਟੀਮ ਆਲਰੇਡੀ ਉੱਥੇ ਪਹਿਲਾਂ ਪਹੁੰਚੀ ਹੋਈ ਹੈ ਤੇ ਉਹ ਉਹ ਸਿਲਵਰਸ਼ਿੰਗ ਕਰ ਰਹੀ ਏ ਤੁਸੀਂ ਤੁਸੀਂ ਆਰਾਮ ਕਰੋ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਮੈਂ ਟੈਨਸ਼ਨ ਲੈਣ ਦੀ ਲੋੜ ਤਾਂ ਹੈ ਫਿਰ ਮੈਂ ਉਹਨਾਂ ਦੇ ਨਾਲ ਇਸ ਤਾਜ ਹੋਟਲ ਆ ਗਿਆ ਉਹਨਾਂ ਨੇ ਤਾਜ ਹੋਟਲ ਦੀ ਸਾਰੇ ਦੀ ਟੋਟਲ ਤਲਾਸ਼ ਹੀ ਲਈ ਦੋ ਕੈਟ ਲਗਾ ਕੇ ਫਿਰ ਮੈਨੂੰ ਪਤਾ ਲੱਗਾ ਵੀ ਪਿੰਡ ਵੀ ਇਹਨਾਂ ਨੇ 2 ਢਾਈ ਘੰਟੇ ਸਾਰੇ ਕਰਦੀ ਤਲਾਸ਼ ਹੀ ਲਈ ਅਸੀਂ ਵਾਰ-ਵਾਰ ਪੁੱਛਣ ਤੇ ਵੀ ਸਾਨੂੰ ਦੱਸੋ ਵੀ ਤੁਹਾਨੂੰ ਕੀ ਇਨਫਰਮੇਸ਼ਨ ਹੈ ਤੁਸੀਂ ਕਿਸ ਦਾਖਤ ਸਾਡੇ ਘਰ ਦੀ ਤਲਾਸ਼ੀ ਲੈ ਰਹੇ ਹੋ ਬਸ ਸਾਡੇ ਕੋਲ ਇਹ ਪ੍ਰੂਵ ਨਹੀਂ ਅਸੀਂ ਤੁਹਾਨੂੰ ਵਾਹਾਂਵਾਂਗੇ ਤੁਹਾਨੂੰ ਦਿਖਾਵਾਂਗੇ ਕੋਈ ਉਹਨਾਂ ਸਾਨੂੰ ਪ੍ਰੂਫ ਨਹੀਂ ਦਿਖਾਇਆ ਸਾਡੇ ਘਰ ਦੀ ਫੁੱਲ ਤਲਾਸ਼ੀ ਸਾਡੇ ਪੈਲਸ ਦੀ ਤਲਾਸ਼ੀ ਸਾਡੇ ਘਰ ਦੇ ਬੂਏ ਮੇਰੀ ਕਲੋਨੀ ਦੇ ਬਾਹਰ ਗੱਡੀਆਂ ਪੈਲਸ ਦੇ ਵਿੱਚ ਗੱਡੀਆਂ ਉਹ ਪਿੰਡ ਦੇ ਵਿੱਚ ਗੱਡੀਆਂ ਜਿਵੇਂ ਕਿ ਅਸੀਂ ਕਿੱਡੇ ਵੱਡੇ ਵੱਡੇ ਕੋਈ ਗਲਤ ਕੰਮ ਕਰਨ ਵਾਲੇ ਹੁੰਦੇ ਆ ਵੀ ਇਹਦਾ ਕਰਕੇ ਸਾਡੀ ਇਹਨਾਂ ਨੇ ਸਵੇਰ 4 ਵਜੇ ਤੋਂ ਲੈ ਕੇ 9 ਵਜੇ ਤੀਕ ਇਹਨਾਂ ਨੇ ਪੂਰੀ ਸਾਡੇ ਘਰ ਦੀ ਤਲਾਸ਼ੀ ਲਈ ਸਾਨੂੰ ਕੋਈ ਇੰਟੀਮੀਸ਼ਨ ਦਿੱਤੀ ਸਾਨੂੰ ਤੁਹਾਨੂੰ ਕਿ ਕਿੰਨੇ ਭੇਜਿਆ ਕਿੱਥੋਂ ਤੁਸੀਂ ਆਏ ਹੋ ਕਿਉਂ ਆਏ ਹੋ ਵੀ ਬਸ ਬਸ ਤੁਹਾਡੇ ਲਿੰਕ ਨੇ ਤੁਹਾਡੇ ਤੁਹਾਡੇ ਫੋਨ ਤੇ ਕਾਲ ਆਉਂਦੀਆਂ ਨੇ ਮੈਂ ਸਾਨੂੰ ਦਾ ਤੁਹਾਡੇ ਚ 200 ਕਾਲ ਆਉਂਦੀ ਹੈ ਕਿਉਂ ਸਾਡੇ ਸਮਗਲਰ ਨੇ ਕਿ ਸਾਨੂੰ ਵੀ ਪਤਾ ਜੇ ਅਸੀਂ ਕਿਸੇ ਨਾਲ ਕੋਈ ਬੈਕ ਕਾਲ ਕੀਤੀ ਜਾਂ ਜੇ ਕਿਸੇ ਨਾਲ ਕੋਈ ਕੋਈ ਦੁਬਾਰਾ ਗੱਲਬਾਤ ਕੀਤੀ ਤਾਂ ਸਾਨੂੰ ਦੱਸਿਆ ਜਾਵੇ ਪਰ ਸਾਡੇ ਨਾਲ ਸਾਡੇ ਇਹ ਤਾਂ ਨਾ ਕਰੋ ਤੁਸੀਂ ਜੋ ਕੁਝ ਕਰ ਰਹੇ ਹੋ ਉਹ ਕਹਿੰਦੇ ਵੀ ਸਾਡੇ ਮੇਰੇ ਭਤੀਜੇ ਦਾ ਫੋਨ ਉਹ ਸਾਰਾ ਲੈ ਕੇ ਕਹਿੰਦੇ ਤੁਸੀਂ ਸਾਡੀ ਵੈਬਸਾਈਟ ਹੈਗੀ ਹੈ ਉੱਤੇ ਗੱਲ ਕਰ ਲਓ ਉਹ ਤੇ ਸੋ ਆ ਐਨਆਈਟੀਸੀ ਕੋ ਦਾਦੇ ਦਿੱਲੀ ਤੋਂ ਆਏ ਨੇ ਕੁਝ ਨਾਲ ਲੋਕਲ ਪੁਲਿਸੀ ਕੁਝ ਨਾਲ ਡਿਸਪਲ ਡਿਸਿਸ ਅਫਸਰ ਦੇ ਕਰਮਚਾਰੀ ਕੁਝ ਨਾਲ ਦੇਖਣਾ ਕਿ ਇਹ ਐਡੀ ਵੱਡੀ ਐਨਆਈਏ ਐਡੀ ਵੱਡੀ ਇੰਟੈਲੀਜੈਂਸੀ ਨੂੰ ਬਿਨਾ ਕਿਸੇ ਆਧਾਰ ਦੇ ਬਿਨਾ ਕਿਸੇ ਪ੍ਰੂਫ ਦੇ ਬਿਨਾ ਕਿਸੇ ਗਵਾਹ ਦੇ ਕਿਸੇ ਘਰ ਦੀ ਆ ਕੇ ਤਲਾਸ਼ੀ ਲਈ ਜਾਨੀ ਨਾ ਕੋਈ ਦੱਸਣਾ ਨਾ ਕਰਨਾ ਇਹ ਤਾਂ ਬਿਲਕੁਲ ਗੁੰਡਾਗਰਦੀ ਇਹ ਤਾਂ ਸਰਕਾਰ ਦੀ ਬਿਲਕੁਲ ਗੁੰਡਾਗਰਦੀ ਹੈ ਐਸੀ ਐਸੀ ਸਾਬਕਾ ਸਰਪੰਚ ਰਹੇ ਪਿੰਡ ਦੇ ਅਸੀਂ ਅੱਜ ਮੋਤਬਰ ਬੰਦੇ ਆ ਇੱਕ ਸਾਡੇ ਬੂਏ ਕੋਲ ਆ ਕੇ 100-100 ਗੱਡੀ ਖੁਲਾ ਕੇ ਲੇਡੀ ਪੁਲਿਸ ਖੁਲਾ ਕੇ ਸਿਵਲ ਪੁਲਿਸ ਖੁਲਾ ਕੇ ਜਿਵੇਂ ਜਿਵੇਂ ਕੋਈ ਅਸੀਂ ਕਿੱਡੇ ਵੱਡੇ ਕ੍ਰਾਈਮ ਵਾਲੇ ਬੰਦੇ ਆ ਸਾਡਾ ਸਾਡਾ ਰਿਕਾਰਡ ਵੇਖੋ ਸਾਡਾ ਪੁਠਾਣੇ ਰਿਕਾਰਡ ਚੈੱਕ ਕਰੋ ਸਾਡਾ ਇਲਾਕੇ ਜੋ ਨੋਟਕਾਰ ਜਾ ਕਰੋ ਕਿ ਇੱਕ ਆਮ ਸ਼ਰੀ ਬੰਦੇ ਦੇ ਘਰ ਦੇ ਆ ਕੇ ਤੁਸੀਂ ਹਾਲਾਤ ਖਰਾਬ ਕਰਦੇ ਪਏ ਹੋ ਵੀ ਤੁਸੀਂ ਇਹ ਫਿਰ ਕੁਝ ਦੱਸ ਨਹੀਂ ਰਹੇ ਕੁਝ ਬੋਲ ਨਹੀਂ ਰਹੇ ਪਹੀ ਵਾਰ-ਵਾਰ ਪੁੱਛ ਰਹੇ ਹਾਂ ਤਸਵੀ ਕੀ ਗੱਲ ਏ ਵੀ ਸਾਨੂੰ ਕੁਝ ਦੱਸੋ ਸਾਥੋਂ ਕੁਝ ਪੁੱਛੋ ਸਾਥੋਂ ਕੋ ਜਵਾਬ ਪੁੱਛੋ ਕਿ ਕੀ ਗੱਲ ਕੀ ਏ બસ ਇੱਕੋ ਹੀ ਗੱਲ ਸਾਰੇ ਘਰ ਦੀ ਤਲਾਸ਼ੀ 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 ਕੋਈ ਸਾਨੂੰ ਦੱਸਿਆ ਵੀ ਤੁਹਾਡੇ ਉਹ ਤੁਹਾਨੂੰ ਜਗਜੀਤ ਸਿੰਘ ਸੰਧੂ ਦੇ ਫੋਨ ਆਉਂਦੇ ਆ ਤੁਹਾਨੂੰ ਇਥੋਂ ਫੋਨ ਆਉਂਦੇ ਆ ਇਹ ਸਾਨੂੰ ਤਾਂ ਸਾਰੀ ਧੜੀ ਫੋਨ ਆਉਂਦੇ ਸਾਨੂੰ ਤਾਂ ਸਾਰੀ ਧੜੀ ਫੋਨ ਆਉਂਦੇ ਆ ਹਾਂ ਕਿਉਂਕਿ ਇਹ ਸਾਡੇ ਨਾਲ ਬਿਜ਼ਨਸ ਹੈ ਸਾਡਾ ਹੋਟਲ ਬਿਜ਼ਨਸ ਹੈ ਸਾਡਾ ਪੈਲਸ ਨੇ ਸਾਡੇ ਰਿਜ਼ੋਰਟ ਨੇ ਸਾਡੇ ਕਸਟਮਰ ਨੇ ਸਾਡੇ ਸਾਨੂੰ ਬਾਰ-ਬਾਰ ਫੋਨ ਸਾਰੇ ਆਉਂਦੇ ਆ ਹਾਂ ਸਾਨੂੰ ਜਾਂ ਅਸੀਂ ਕਿਹਨੂੰ ਰਿਪਲਾਈ ਕੀਤਾ ਹੋਵੇ ਕਿਸੇ ਨਾਲ ਕਾਲਿੰਗ ਕੀਤੀ ਹੋਵੇ ਕੋਈ ਸਾਨੂੰ ਕੁਝ ਤਾਂ ਦੱਸਿਆ ਜਾਵੇ ਪਰ ਬਿਨਾ ਕੁਝ ਦੱਸੇ ਬਿਨਾ ਕੁਝ ਕਿਤੇ ਇਹਨਾਂ ਨੇ 2 ਘੰਟੇ ਸਾਨੂੰ ਰਸਟਮੈਂਟ ਤੇ ਔਰ ਫੋਨ ਨਾਲ ਲੈ ਗਿਆ ਫੋਨ ਦੇ ਵਿੱਚ ਸਾਡਾ ਸਾਰਾ ਡਾਟਾ ਹੈ ਸਾਡਾ ਬਿਜ਼ਨਸ ਦਾ ਸਾਰਾ ਲੈਂਦੇ ਨੇ ਉਹਦੇ ਵਿੱਚ ਸਾਰੇ ਮੈਸੇਜ ਨੇ ਉਹ ਸਾਰਾ ਉਹਨਾਂ ਬਲੌਕ ਕਰਤਾ ਅੱਜ ਸਾਨੂੰ ਪ੍ਰੋਬਲਮ ਆ ਰਹੀ ਹੈ ਅਸੀਂ ਅਸੀਂ ਹੁਣ ਸਮਝ ਨਹੀਂ ਆ ਰਹੇ ਸੀ ਕਿ ਕੀ ਲੈਣਾ ਕੀ ਦੇਣਾ ਮੋਬਾਈਲ ਦੇ ਵਿੱਚ ਅੱਜਕਲ ਮੋਬਾਈਲ ਦਾ ਜੋ ਕਿ ਸਾਰਾ ਕੋਈ ਮੋਬਾਈਲ ਦੇ ਵਿੱਚ ਹੁੰਦਾ ਤੇ ਸੋ ਆ ਇਹ ਅੱਜ ਸਾਡੇ ਨਾਲ ਸਵੇਰ ਸਾਡੇ ਨਾਲ ਪ੍ਰਸ਼ਾਸਨ ਨੇ ਜੋ ਇਹ ਐਨਆਈ ਦੀ ਟੀਮ ਨੇ ਬਹੁਤ ਮਾੜਾ ਕੀਤਾ ਸਾਨੂੰ ਬਿਨਾ ਦੱਸੇ ਬਿਨਾ ਕਿਸੇ ਕਸੂਰ ਦੇ ਬਿਨਾ ਕਿਸੇ ਗੱਲ ਦੇ ਰਾਮਡ ਕੀਤਾ ਹੈ ਸਾਨੂੰ ਇਲਾਕੇ ਦੇ ਵਿੱਚ ਬਦਨਾਮ ਕੀਤਾ ਹੈ ਸਾਨੂੰ ਸਾਡੇ ਸੋਸ਼ਲ ਮੀਡੀਆ ਤੇ ਅਸੀਂ ਸਾਡੀਆਂ ਸਾਡੇ ਮੈਰਿਟ ਸਾਡੇ ਬੱਚੇ ਸਾਡੇ ਬਹੁਤ ਮੇਰੀ ਕੁੜੀਆ ਦਾ ਕੈਨੇਡਾ ਤੋਂ ਮੈਨੂੰ ਫੋਨ ਆ ਰਿਹਾ ਪਾ ਪੱਕੀ ਹੋ ਗਿਆ ਸਾਨੂੰ ਦੱਸਿਆ ਜਾਵੇ ਸਾਨੂੰ ਲੋਕਰ ਪੁਲਿਸ ਲੋ ਸਾਨੂੰ ਐਸਐਸਪੀ ਵੱਲੋਂ ਸਾਨੂੰ ਡੀਸੀ ਵੱਲੋਂ ਸਾਨੂੰ ਐਨਆਈ ਦੇ ਰੋਸ ਸਾਨੂੰ ਦੱਸਿਆ ਜਾਵੇ ਕਿ ਕੀ ਕੀ ਗੱਲ ਹੈ ਕਿਉਂ ਸਾਨੂੰ ਰਾਮਡ ਕੀਤਾ ਗਿਆ ਜੇ ਸਾਨੂੰ ਇਸ ਚੀਜ਼ ਦਾ ਨਿਆਂ ਦਿੱਤਾ ਜਾਵੇ ਮੇਰਾ ਨਾਮ ਜਸਰਦੂਲ ਸੰਧੂ